ਦਸੂਹਾ 'ਚ ਘਰ ਦੇ ਬਾਹਰ ਖੇਡ ਰਹੇ ਪੰਜ ਸਾਲਾਂ ਦੇ ਛੋਟੇ ਜਿਹੇ ਮਾਸੂਮ ਨੂੰ ਕੁੱਤਿਆਂ ਨੇ ਵੱਢ ਲਿਆ। ਇਸ ਹਮਲੇ ਦੇ ਵਿੱਚ ਮਾਸੂਮ ਦੇ ਸਿਰ ਤੇ ਅੱਧੀ ਸਿਰ ਦੀ ਚਮੜੀ ਪਾਟ ਗਈ ਅਤੇ ਸਿਰ ਦੇ ਹੋਰ ਵੀ ਹਿੱਸਿਆਂ ਦੇ ਵਿੱਚ ਕਈ ਜ਼ਖਮ ਹਨ। ਇਹ ਘਟਨਾ ਹਲਕਾ ਦਸੂਹਾ ਦੇ ਪਿੰਡ ਨਨਸੋਟਾ ਦੀ ਹੈ, ਜਿੱਥੇ ਐਤਵਾਰ ਨੂੰ ਘਰ ਦੇ ਬਾਹਰ ਖੇਡ ਰਹੇ ਪੰਜ ਸਾਲ ਦੇ ਬੱਚੇ ਨੂੰ ਆਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਨਾਲ ਵੱਢ ਲਿਆ। ਬੱਚਾ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਹੈ। ਡਾਕਟਰਾਂ ਦੇ ਮੁਤਾਬਕ ਬੱਚੇ ਦੀ ਹਾਲਾਤ ਫਿਲਹਾਲ ਸਥਿਰ ਹੈ। ਜ਼ਖਮੀ ਬੱਚੇ ਦੀ ਪਛਾਣ ਚੰਦਨ ਕੁਮਾਰ ਵਾਸੀ ਪਿੰਡ ਤੰਦਾ ਘਾਟ, ਜ਼ਿਲ੍ਹਾ ਪੂਰਨੀਆ, ਬਿਹਾਰ ਦੇ ਵਜੋਂ ਹੋਈ ਹੈ। ਬੱਚੇ ਦੀ ਮਾਂ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਉਸ ਦਾ ਲੜਕਾ ਚੰਦਨ ਉਹਨਾਂ ਦੇ ਘਰ ਦੀ ਗਲੀ ਦੇ ਵਿੱਚ ਖੇਡ ਰਿਹਾ ਸੀ। ਮੈਂ ਅੰਦਰ ਆਪਣਾ ਕੰਮ ਕਰ ਰਹੀ ਸੀ। ਇਸ ਦੌਰਾਨ ਗਲੀ ਦੇ ਵਿੱਚ ਬੇਟੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਬਾਹਰ ਗਏ ਤਾਂ ਉਹਨਾਂ ਨੇ ਦੋ ਜਾਂ ਤਿੰਨ ਕੁੱਤੇ ਦੇਖੇ, ਜਿਨ੍ਹਾਂ ਵਿੱਚੋਂ ਇੱਕ ਨੇ ਬੇਟੇ ਨੂੰ ਬੁਰੀ ਤਰ੍ਹਾਂ ਦੇ ਨਾਲ ਰਗੜਨਾ ਸ਼ੁਰੂ ਕਰ ਦਿੱਤਾ ਸੀ। ਇਸ ਦੌਰਾਨ ਗਲੀ 'ਚ ਮੌਜੂਦ ਨੌਜਵਾਨਾਂ ਨੇ ਤੁਰੰਤ ਬੱਚੇ ਨੂੰ ਕੁੱਤੇ ਦੇ ਚੁੰਗਲ 'ਚੋਂ ਛੁਡਵਾਇਆ ਤੇ ਉਹਨਾਂ ਨੇ ਦੱਸਿਆ ਕਿ ਉਸ ਦਾ ਪੂਰਾ ਪਰਿਵਾਰ ਪਿਛਲੇ ਕਾਫੀ ਸਮੇਂ ਤੋਂ ਨਨਸੋਟਾ ਦੇ ਵਿਖੇ ਰਹਿ ਰਿਹਾ ਸੀ ਅਤੇ ਨੇੜਲੇ ਪਿੰਡਾਂ ਦੇ ਵਿੱਚ ਮਜ਼ਦੂਰੀ ਦਾ ਕੰਮ ਕਰ ਰਿਹਾ ਸੀ। ਸੋ ਮਨੂ ਸ਼ਰਮਾ ਦੇ ਨਾਲ Doaba Mail ਦੀ ਵਿਸ਼ੇਸ਼ ਰਿਪੋਰਟ।
रूपा देवी।
तो क्या हुआ आपके बच्चे के साथ?
गए थे बाल लेने, आए तो देखते हैं कुत्ता बढ़ लिया।
अच्छा, कैसे?
ये अंदर नहीं गया, बाहर ही था। तीन चार कुत्ता था, अब पता नहीं कितना बड़ा, हम तो नहीं देखे।
अच्छा।
तो आए तो जिस अंकल के पास रहे उसी मारुति में रखा था।
ठीक है।
बोलता है चलो हॉस्पिटल लेके, तो आए लेके।
ठीक है, तो फिर अ, आगे क्या हुआ? कौन से गांव से रह रहे हो आप?
उधर तो बिहार के रहने वाले हैं।
तो यहाँ कहाँ है?
यहाँ राम अथी लंगल।
ਨੰਗ ਛੋਟੇ ਜਿਹੇ ਬੱਚੇ ਨੂੰ ਕੁੱਤੇ ਨੇ ਕੱਟਿਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਸਾਡੇ ਕੋਲ ਇੱਕ ਦੁਪਹਿਰੇ ਇੱਕ ਡੇਢ ਵਜੇ ਦੇ ਕਰੀਬ ਡਾਕਟਰ ਸਾਹਿਬ ਦਾ ਫੋਨ ਆਇਆ। ਇੱਕ ਬੱਚਾ ਛੋਟਾ, ਉਹਨੂੰ ਕੁੱਤੇ ਨੇ ਨਾ ਬਾਹਰ ਅਵਾਰਾ ਕੁੱਤਿਆਂ ਨੇ ਕੱਟਿਆ ਸੀ। ਉਹਦੇ ਸਿਰ ਦੇ ਉੱਤੇ ਸਕੈਲਪ ਕਾਫੀ ਜ਼ਿਆਦਾ ਕੱਟੀ ਗਈ ਸੀ ਤੇ ਨਾਲ ਪਿੱਛੇ ਵੀ ਬੈਕ ਦੇ ਉੱਤੇ ਵੀ ਬਾਈਟ ਸੀਗੀਆਂ, ਕਾਫੀ ਸੀਰੀਅਸ ਬਾਈਟ ਸੀਗੀਆਂ। ਬੱਚੇ ਦਾ ਕਾਫੀ ਖੂਨ ਨਿਕਲਿਆ ਸੀ। ਉਹਨੂੰ ਆਪਾਂ ਸਾਡੇ ਕੋਲ ਜਦੋਂ ਆਇਆ, ਫਿਰ ਉਹਦੇ ਥੋੜ੍ਹੀ ਸਕੈਲਪ ਸਟਿਚ ਕੀਤੀ ਹੈ, ਇੰਜੈਕਸ਼ਨ ਕੁੱਤੇ ਵਾਲੇ ਟੀਕੇ ਲਗਾਤੇ ਹੋਏ, ਬਾਕੀ ਐਂਟੀਬਾਇਓਟਿਕਸ ਵਗੈਰਾ ਲਗਾਏ ਆ। ਬੱਚਾ ਹੁਣ ਸਟੇਬਲ ਹੈ ਤੇ ਕਾਫੀ ਸਾਡੀ ਆਬਜ਼ਰਵੇਸ਼ਨ ਦੇ ਅੰਡਰ ਹੈ ਤੇ ਹੋਪਫੁਲੀ ਥੋੜ੍ਹੀ ਦੇਰ ਤੱਕ ਠੀਕ ਹੋ ਜਾਏਗਾ।
ਇਹ ਬੱਚਾ ਜਿਹੜਾ ਡਾਕਟਰ ਸਾਹਿਬ, ਕੀ ਨਾਮ ਇਹਦਾ ਤੇ ਕਿੰਨੇ ਕੁ ਸਾਲ ਦਾ ਤੇ ਕਿਹੜੇ ਪਿੰਡ ਦਾ ਰਹਿਣ ਵਾਲਾ?
ਛੇ ਪੰਜ ਛੇ ਸਾਲ ਦੇ ਕਰੀਬ ਦਾ ਬੱਚਾ ਹੈ ਇਹ, ਰਣਸੁੱਤੇ ਦੇ ਨੇੜੇ ਦੇ ਰਹਿਣ ਵਾਲਾ ਹੈ। ਸਾਡੇ ਕੋਲ ਇੱਥੇ ਉੱਥੋਂ ਆਇਆ ਸੀ ਤੇ ਇਹਦੇ ਨਾਲ ਮਦਰ ਹੈ, ਫਾਦਰ ਆਏ ਸੀ ਤੇ ਉਹ ਬਾਹਰ ਕਿਤੇ ਅਵਾਰਾ ਕੁੱਤਿਆਂ ਦੇ ਕੋਲ ਛ ਬੈਠਾ ਹੋਇਆ ਸੀ ਬੱਚਾ ਤੇ ਅੰਦਰ ਬਾਲਣ ਲੈਣ ਗਏ ਤੇ ਉਹਨੂੰ ਕੁੱਤਿਆਂ ਦੀ ਚਪੇਟ 'ਚ ਆ ਗਿਆ। ਉਹਨਾਂ ਨੇ ਉਹਨੂੰ ਕਾਫੀ ਜ਼ਿਆਦਾ ਕੀਤਾ, ਪਰ ਫਿਲਹਾਲ ਸਟੇਬਲ ਹੈ ਬੱਚਾ। ਆਪਾਂ ਆਬਜ਼ਰਵੇਸ਼ਨ 'ਚ ਰੱਖਿਆ ਹੋਇਆ, ਦੋ ਦਿਨ ਤੱਕ ਦੇਖਦੇ ਠੀਕ ਹੋ ਜਾਏਗਾ।
ਠੀਕ।